Desiluxuryvlogs ਦੇ ਸਾਰੇ ਵਿਊਅਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹੈਗਾ ਇਸ ਟਾਈਮ gurugram ਤੇ gurugram ਪੈਂਦਾ ਹੈ ਹਰਿਆਣਾ ਸ਼ਹਿਰ ਦੇ ਵਿੱਚ, ਦਿੱਲੀ NCR ਹੈ ਇਹ। ਤੇ ਬਹੁਤ ਹੀ ਰੌਣਕ ਮੇਲਾ ਰਹਿੰਦੀਆਂ ਹੈਗੀਆਂ ਇੱਥੇ, ਕਿਉਂਕਿ ਸਾਰੇ ਇੰਜੀਨੀਅਰ ਆ ਕੇ ਇੱਥੇ ਕੰਮ ਕਰਦੇ ਨੇ। ਪੂਰਾ IT ਦਾ ਹੱਬ ਹੈਗਾ gurugram ਤੇ ਬਹੁਤ ਸਾਰੀ ਹੋਰ ਵੀ ਇੰਡਸਟਰੀ ਆ, ਇਸ ਕਰਕੇ ਇੱਥੇ ਬਹੁਤ ਜ਼ਿਆਦਾ ਇੰਜੀਨੀਅਰ ਆ ਕੇ ਕੰਮ ਕਰਦੇ ਆ। ਤੇ ਇਹ ਸ਼ਹਿਰ ਰਾਤ ਨੂੰ ਕਿੱਦਾਂ ਦਾ ਹੁੰਦਾ ਐਤਵਾਰ ਵਾਲੇ ਦਿਨ, ਤੇ ਅੱਜ ਐਤਵਾਰ ਵਾਲਾ ਦਿਨ ਹੀ ਆ, ਸ਼ਾਮ ਦੇ ਵੱਜ ਚੁੱਕੇ ਨੇ 7 ਤੇ ਥੋੜ੍ਹਾ ਥੋੜ੍ਹਾ ਹਨੇਰਾ ਹੋ ਚੁੱਕਾ ਬਾਹਰ। ਤੇ ਆਪਾਂ ਜਾ ਕੇ ਦੇਖ ਕੇ ਆਉਣੇ ਆ ਕਿੱਦਾਂ ਦੀਆਂ ਰੌਣਕ ਮੇਲਾ ਹੈਗਾ ਇੱਥੇ ਸ਼ਹਿਰ ਦੇ ਵਿੱਚ ਐਤਵਾਰ ਵਾਲੇ ਦਿਨ। ਤੇ ਆਪਾਂ ਇੱਕ ਮਾਰਕੀਟ ਚੱਲਾਂਗੇ ਜਿਹੜੀ ਤੁਹਾਨੂੰ ਬਹੁਤ ਹੀ ਪਸੰਦ ਆਊਗੀ, ਤੇ ਇੱਕ ਆਪਾਂ ਚੱਲਾਂਗੇ ਮਾਲ ਦੇ ਵਿੱਚ, ਦੇਖਦੇ ਹਾਂ ਕਿੱਦਾਂ ਦਾ ਹੈਗਾ। ਤੇ ਚਲੋ ਫਿਰ ਦੇਰੀ ਨਾ ਕਰੀਏ, ਚਲੋ ਚੱਲੀਏ। ਪੈਟਰੋਲ ਦਾ ਪਾਉਣ ਦਾ ਸਾਈਨ ਆ ਗਿਆ ਗੱਡੀ ਦੇ ਵਿੱਚ, ਪਾਉਣ ਵਾਲਾ ਸੀਗਾ ਪੈਟਰੋਲ। ਤੇ ਚਲੋ ਪਹਿਲਾਂ ਪੈਟਰੋਲ ਪੰਪ ਵੱਲ ਹੀ ਚੱਲਦੇ ਹਾਂ। ਪੈਟਰੋਲ ਪੰਪ ਤਾਂ ਪਹੁੰਚ ਗਏ ਆ। ਪੈਟਰੋਲ ਤਾਂ ਪਵਾ ਲਿਆ, ਹਵਾ ਭਰਾ ਲੈਨੇ ਆ। ਇੱਕ ਗੱਡੀ ਲੱਗੀ ਹੋਈ ਆ ਅੱਗੇ ਹਵਾ ਭਰਾਉਣ ਵਾਸਤੇ, ਤੇ ਫਿਰ ਦੂਜਾ ਆਪਣੇ ਨੰਬਰ, ਛੇਤੀ ਹੋ ਜਾਊਗਾ ਕੰਮ। ਹਾਂ, ਜ਼ਿਆਦਾ ਹੈ, ਕਹਿੰਦਾ ਜ਼ਿਆਦਾ ਵਾ ਹਵਾ। ਇਹ ਭਾਜੀ ਕਹੀ ਜਾ ਰਿਹਾ ਮੈਨੂੰ ਲੱਗਦਾ ਹਵਾ ਘੱਟ ਹੀ, ਤੇ ਇਹ ਕਹੀ ਜਾ ਰਿਹਾ ਕਿ ਜ਼ਿਆਦਾ ਵਾ ਹਵਾ। ਤਿੰਨ ਟਾਇਰਾਂ ਦੇ ਵਿੱਚ ਜ਼ਿਆਦਾ ਹਵਾ, ਤੇ ਜਿਹੜੇ ਟਾਇਰ ਨੂੰ ਦੇਖ ਕੇ ਘੱਟ ਲੱਗਣ ਡਈ ਉਧਰਲਾ ਹੈਗਾ, ਆਹ ਵਾਲੇ ਬੰਨੇ ਦਾ। ਜਿਹੜਾ ਡਰਾਈਵਰ ਸਾਈਡ ਵਾਲਾ ਟਾਇਰ ਹੈ ਨਾ, ਇਹਦੀ ਮੈਨੂੰ ਲੱਗਣ ਡਈ ਘੱਟ ਹਵਾ। ਤੇ ਹਾਂ, ਇਹਦੇ ਵਿੱਚ ਘੱਟ ਹੈ ਨਾ, ਕਮ ਹੈ ਕਹਿੰਦਾ ਇਹਦੇ ਵਿੱਚ ਹਵਾ, ਇਹਦੇ ਵਿੱਚ ਘੱਟ ਆ, ਬਾਕੀ ਤਿੰਨਾਂ ਟਾਇਰਾਂ ਦੇ ਵਿੱਚ ਥੋੜੀ ਥੋੜੀ ਜ਼ਿਆਦਾ ਹੀ ਹਵਾ ਹੈਗੀ ਸੀ। ਆਹ ਸੈਕਟਰ 47 ਦਾ ਬਖਤਾਵਰ ਚੌਂਕ ਆ। ਚਹਿਲ ਪਹਿਲ ਤਾਂ ਪੂਰੀ ਆ ਸੜਕਾਂ ਤੇ, ਭਰੀਆਂ ਹੋਈਆਂ ਸੜਕਾਂ ਗੱਡੀਆਂ ਦੇ ਨਾਲ। ਦੇਖੋ ਆ ਅੱਗੇ ਫਿਰ ਆਈ ਇੱਕ ਰੈੱਡ ਲਾਈਟ, ਗ੍ਰੀਨ ਹੋ ਚੁੱਕੀ ਹੈ। ਦੇਖੋ ਕਿੰਨੀ ਦੂਰ ਆ ਗ੍ਰੀਨ ਲਾਈਟ। ਤੇ ਰਾਤ ਦੇ ਹੋ ਚੁੱਕੇ ਨੇ 7:40 ਤੇ ਪਰ ਫਿਰ ਵੀ ਦੇਖੋ ਕਿੰਨਾ ਲਾਈਨਾਂ ਲੰਬੀਆਂ ਲੱਗੀਆਂ, ਪਰ ਸਮੂਥ ਆ ਟ੍ਰੈਫਿਕ, ਇੱਦਾਂ ਰਸ਼ ਨਹੀਂ ਹੈਗਾ ਕਿ ਮਤਲਬ ਕਿ ਜ਼ਿਆਦਾ ਹੀ ਟ੍ਰੈਫਿਕ ਜਾਮ ਆ। ਉਸੇ ਵੇਲੇ ਖੁੱਲ੍ਹ ਕੇ ਜਦੋਂ ਵੀ ਉਹਦਾ ਟਾਈਮ ਹੁੰਦਾ ਫਿਰ ਤੁਰ ਪੈਂਦਾ ਟ੍ਰੈਫਿਕ ਸਮੂਥਲੀ। ਦੇਖੋ ਤੁਸੀਂ ਰਾਤ ਨੂੰ 7:45 ਤੇ ਵੀ ਨਹੀਂ ਲਾ ਸਕਦੇ ਕਰੂਜ਼ ਕੰਟਰੋਲ ਆਪਣੀ ਗੱਡੀ ਤੇ ਇੱਥੇ gurugram ਦੇ ਵਿੱਚ। ਜਿਹੜੀਆਂ ਇੰਟਰਨਲਸ ਰੋਡ ਹੈਗੀਆਂ ਦੇਖੋ ਚੌੜੀਆਂ ਨੇ, ਖੁੱਲ੍ਹੀਆਂ ਨੇ, ਚੌੜੀਆਂ ਸੜਕਾਂ ਨੇ, ਪਰ ਤੁਹਾਡੀ ਜਿਹੜੀ ਸਪੀਡ ਆ 30 ਤੱਕ ਵੀ ਨਹੀਂ ਪਹੁੰਚਦੀ। ਬੜੀ ਮੁਸ਼ਕਲ ਨਾਲ ਤੁਸੀਂ ਵਿੱਚ ਇਹ 30 ਤੇ ਭਜਾਓਗੇ, ਕਿਉਂਕਿ ਇੱਥੇ ਨਾ ਚਲਾਨ ਹੈਗੇ ਨੇ ਜੇ ਤੁਸੀਂ 40-50 ਦੇ ਉੱਪਰ ਚਲਾਉਂਦੇ ਹੋ। ਦੇਖੋ ਸਪੀਡੋਮੀਟਰ ਲੱਗੇ ਹੋਏ ਨੇ ਜੇ ਕੋਈ ਤੇਜ਼ ਚਲਾਊਗਾ ਗੱਡੀ।
ਤੇ ਲੋਕੀ ਹੌਲੀ ਹੀ ਗੱਡੀਆਂ ਡਰਾਈਵਸ ਕਰਦੇ ਨੇ ਇੱਥੇ। ਤੇ ਕਰੂਜ਼ ਕੰਟਰੋਲ ਇੱਥੇ ਲਾਉਣਾ ਬੜਾ ਹੀ ਮੁਸ਼ਕਲ ਆ, ਤੁਸੀਂ ਲਾ ਹੀ ਨਹੀਂ ਸਕਦੇ, ਕਿਉਂਕਿ ਜਿਹੜਾ ਕਰੂਜ਼ ਕੰਟਰੋਲ ਜਿਹੜਾ ਐਕਟਿਵ ਹੁੰਦਾ ਨਾ, ਉਹ 30 ਤੋਂ ਉੱਪਰ ਹੀ ਕਰ ਸਕਦੇ। ਜਿੱਦਾਂ ਹੁਣ ਬੱਤੀ ਹੋਈ ਆ ਤਾਂ ਆਪਾਂ ਜੇ ਐਕਟਿਵ ਕਰਤਾ, ਦੇਖੋ ਗ੍ਰੀਨ ਲਾਈਟ ਆਈ ਕਰੂਜ਼ ਕੰਟਰੋਲ ਦੀ, ਪਰ ਨਾਲ ਹੀ ਰੈੱਡ ਲਾਈਟ ਆ ਜਾਣੀ, ਕੁਝ ਨਾ ਕੁਝ ਹੋ ਜਾਣਾ ਤੇ ਤੁਹਾਡਾ ਕਰੂਜ਼ ਕੰਟਰੋਲ ਡਿਸਕੰਟੀਨਿਊ ਹੋ ਜਾਣਾ ਹੈਗਾ। ਆਹ ਸਿਟੀ ਦੇ ਵਿੱਚ ਬੱਸਾਂ ਵੀ ਚੱਲਦੀਆਂ ਨੇ ਇੱਥੇ। ਤੇ ਆ ਰਿਹਾ ਮੇਰੇ ਸਾਹਮਣੇ metro station, Millennium City Centre metro station ਇਹਦਾ ਨਾਮ। ਪਹਿਲਾਂ ਇਹਨੂੰ ਹੁੱਡਾ ਸਿਟੀ ਸੈਂਟਰ ਵੀ ਕਹਿੰਦੇ ਸੀਗੇ, ਹੁਣ ਇਹਦਾ ਨਾਮ ਚੇਂਜ ਕਰਕੇ ਮਿਲੇਨੀਅਮ ਸਿਟੀ ਸੈਂਟਰ ਰੱਖ ਦਿੱਤਾ ਹੈਗਾ। Gurugram ਮੈਟਰੋ ਸਟੇਸ਼ਨ ਆ ਇਹ, ਆਹ ਵਾਲਾ। ਬਹੁਤ ਲੋਕੀ ਸਫ਼ਰ ਕਰਦੇ ਆ ਇੱਥੋਂ, ਬਹੁਤ ਜ਼ਿਆਦਾ। ਇੱਥੋਂ ਹੀ ਨਿਊ ਦਿੱਲੀ ਨੂੰ ਜਾਂਦੀ ਹੈਗੀ ਆ ਆਪਣੇ ਟ੍ਰੇਨ ਮੈਟਰੋ ਇੱਥੋਂ, ਜਾਣੀ ਕਿ ਨਿਊ ਦਿੱਲੀ ਤੋਂ ਅੱਗੇ ਵੀ ਜਾਂਦੀ ਹੈਗੀ ਆ, ਪਰ ਬਹੁਤ ਰਸ਼ ਹੁੰਦਾ। ਇੱਥੋਂ ਹੀ ਸੀਟ ਮਿਲਦੀ ਹੈ, ਜਿਹਨੇ ਬਹਿ ਗਿਆ ਇੱਥੋਂ ਆ ਹੁਡਾ ਸਿਟੀ ਸੈਂਟਰ ਤੋਂ ਤਾਂ ਮਿਲ ਜੂਗੀ ਸੀਟ, ਨਹੀਂ ਤਾਂ ਗਾਂਹ ਤਾਂ ਫਿਰ ਬੰਦਾ ਖੜਾ ਹੀ ਜਾਂਦਾ ਨਿਊ ਦਿੱਲੀ ਤੱਕ, ਘੰਟੇ ਦਾ ਸਫ਼ਰ ਹੁੰਦਾ ਇੱਥੋਂ ਮੈਟਰੋ ਤੋਂ। ਤੁਹਾਨੂੰ ਦਿਖਾਉਣਾ ਹੈਗਾ ਵੀ ਇੱਦਾਂ ਸਪੀਡੋਮੀਟਰ ਲੱਗੇ ਹੋਏ ਨੇ, ਜਿੱਦਾਂ 50 ਦੀ ਸਪੀਡ ਰੱਖੀ ਹੋਈ ਨਾ, ਅੱਗੇ ਤੁਹਾਡੀ ਲਾਈਵ ਸਪੀਡ ਵੀ ਦਿਖਾ ਦੇਣੀ। ਜਿੱਦਾਂ ਆਪਣੀ ਆ 27 ਹੈਗੀ ਆ ਚੱਲ ਰਹੀ, ਤਾਂ ਉਹ ਦੇਖੋ ਉੱਥੇ ਆਪਣੀ ਗੱਡੀ ਦੀ ਆ ਗਈ ਆ। ਇੱਦਾਂ ਲੱਗੇ ਹੁੰਦੇ ਲਾਈਵ ਮੀਟਰ ਵੀ ਇੱਥੇ, ਜੇ ਤੁਸੀਂ ਇਹਦੇ ਉੱਪਰ ਚਲਾਓਗੇ ਤਾਂ ਫਿਰ ਚਲਾਨ ਹੋ ਜਾਂਦਾ। ਇਹ ਹੈਗੀ ਆ ਸੈਕਟਰ 29 ਦੀ ਮਾਰਕੀਟ। ਦੇਖੋ ਕਿੰਨੀਆਂ ਹੀ ਚਹਿਲਾਂ ਪਹਿਲਾਂ ਹੈਗੀਆਂ। ਤੇ ਇੱਥੇ ਮੈਂ ਕਿਉਂ ਲੈ ਕੇ ਆਇਆ ਤੁਹਾਨੂੰ ਦਿਖਾਉਣ ਵਾਸਤੇ ਕਿ ਇਹ ਹੈਗੀਆਂ ਪੂਰੀ ਰੌਣਕ ਵਾਲੀ ਮਾਰਕੀਟ। ਆਹ ਦੇਖੋ, ਆਹ ਹੈਗੀ ਆ ਪਾਰਕਿੰਗ ਸੈਕਟਰ 29 ਦੀ। ਇਹ ਅੱਜ ਐਤਵਾਰ ਆ, ਫਰਾਈਡੇ ਉੱਦਾਂ ਸਭ ਤੋਂ ਜ਼ਿਆਦਾ ਰਸ਼ ਹੁੰਦਾ ਇੱਥੇ। ਇੱਥੇ ਹੁੰਦੀਆਂ ਪਾਰਟੀਆਂ ਆਹ ਵਾਲੀ ਮਾਰਕੀਟ ਦੇ ਵਿੱਚ। ਇੱਥੇ ਹੈਗੇ ਸਾਰੇ ਪੱਬ, ਇਕੱਲੇ ਪੱਬ ਹੀ ਆ ਇੱਥੇ, ਵੰਨ ਸਵੰਨੇ ਜਿਹੜੀਆਂ ਵੀ ਬ੍ਰਾਂਡ ਹੈਗੇ ਨੇ ਆਪਣੇ ਆਪਣੇ ਬਣਾਏ ਹੋਏ ਨੇ, ਸ਼ਾਪਾਂ ਦੇ ਨਾਮ ਰੱਖੇ ਹੋਏ ਨੇ ਪਬਸ ਦੇ, ਠੀਕ ਹੈ ਜੀ, ਫੇਮਸ ਜਿਹੜੇ ਵੀ ਹੋਏ ਪਏ ਨੇ। ਤੇ ਇਹ ਤੁਸੀਂ ਅਰਾਊਂਡ ਹੁਣ ਮੈਂ ਬਾਹਰ ਉਤਰ ਕੇ ਦਿਖਾਊਂਗਾ ਤੁਹਾਨੂੰ। ਲਓ ਜੀ, ਗੱਡੀ ਲਾ ਦਿੱਤੀ ਆਪਾਂ ਪਾਰਕਿੰਗ ਦੇ ਵਿੱਚ। ਆਹ ਖੁੱਲੀ ਪਾਰਕਿੰਗ ਆ, ਠੀਕ ਹੈ ਜੀ, ਇੰਨੀ ਵੱਡੀ ਦੇਖੋ ਪਾਰਕਿੰਗ ਆ। ਆਸੇ-ਪਾਸੇ ਜਿਹੜੀਆਂ ਆ ਹੈਗੀਆਂ ਨੇ ਪੂਰੇ ਪੱਬ ਨੇ ਚਾਰੇ ਬੰਨੇ, ਠੀਕ ਹੈ ਜੀ। ਇੱਥੇ ਤੁਸੀਂ ਪੂਰੀ ਪਾਰਟੀ ਇੰਜੋਏ ਕਰ ਸਕਦੇ ਹੋ ਆਪਣੀਆਂ, ਜਿੰਨੀਆਂ ਤੁਸੀਂ ਰੱਖ ਸਕਦੇ ਹੋ, ਠੀਕ ਹੈ ਜੀ। ਇੱਥੇ ਫੈਮਿਲੀ ਦੇ ਵਿੱਚ ਵੀ ਆਉਂਦੇ ਨੇ ਲੋਕੀ ਖਾਣ ਪੀਣ ਵਾਲੇ, ਮੈਕਡੋਨਲਡ, ਡੋਮੀਨੋਜ਼ ਵਰਗੇ ਰੈਸਟੋਰੈਂਟ ਵੀ ਹੈਗੇ ਨੇ ਇੱਥੇ। ਤੇ ਆ ਪੂਰੀ ਵਾਈਬ ਆ ਇੱਥੇ ਇਸ ਟਾਈਮ। ਸੰਡੇ ਓਕੇ ਓਕੇ ਰਸ਼ ਆ, ਫਰਾਈਡੇ ਤੁਸੀਂ ਨਹੀਂ ਆ ਸਕਦੇ ਈਵਨਿੰਗ ਨੂੰ, ਇੱਥੇ ਇੰਨਾ ਰਸ਼ ਹੁੰਦਾ ਤੁਹਾਨੂੰ ਪਾਰਕਿੰਗ ਲਾਉਣ ਵਾਸਤੇ ਜਗ੍ਹਾ ਨਹੀਂ ਮਿਲੂਗੀ। ਪਰ ਫਿਰ ਵੀ ਕਾਫੀ ਠੀਕ ਆ, ਭਰਿਆ ਹੋਇਆ। ਪਰ ਫਰਾਈਡੇ ਨੂੰ, ਫਰਾਈਡੇ ਨਾਈਟ ਨੂੰ, ਈਵਨਿੰਗ ਨੂੰ ਤੁਸੀਂ ਇੱਥੇ ਕੋਈ ਗੱਡੀ ਲਾਉਣ ਨੂੰ ਬੜਾ ਮੁਸ਼ਕਲ ਹੀ ਹੁੰਦਾ ਵਾ, ਠੀਕ ਹੈ ਜੀ। ਦੇਖੋ ਚਾਰੇ ਬੰਨੇ ਫੁੱਲ ਵਾਈਬ ਆ।
ਆ ਸਾਰੇ ਪਬਸ ਨੇ ਇੱਥੇ। ਲਾਈਕ that downtown ਬਹੁਤ ਫੇਮਸ ਹੈਗਾ, ਡੀ ਕੋਡ ਬਹੁਤ ਫੇਮਸ ਹੈਗਾ ਇੱਥੇ, ਓਪਨ ਟੈਪ, ਸ਼ੌਕ ਆ, ਢਾਬਾ 29 ਉਹ ਵੀ ਕਾਫੀ ਫੇਮਸ ਹੈਗਾ ਇੱਥੇ। ਠੀਕ ਹੈ ਜੀ, ਆ ਸਾਰੇ ਪਬ ਬਹੁਤ ਜ਼ਿਆਦਾ ਹੀ ਫੇਮਸ ਹੈਗੇ ਨੇ ਇੱਥੇ। ਤਾਂ ਲੋਕੀ ਆਉਂਦੇ ਨੇ, ਆਪਣਾ ਇੰਜੋਏ ਕਰਦੇ ਨੇ, ਪਾਰਟੀਆਂ ਕਰਦੇ ਨੇ ਇੱਥੇ ਜਦੋਂ ਆਪਣੇ ਟਾਰਗੇਟਸ ਪੂਰੇ ਕਰ ਲੈਂਦੇ ਹੈਗੇ, ਕਿਉਂਕਿ ਸਾਰਾ ਹੀ ਜਿਹੜਾ gurugram ਹੈਗਾ ਇਹ ਆਪਣਾ IT sector most ਹੈਗਾ ਇੱਥੇ, ਤੇ ਉਹਨਾਂ ਵਾਸਤੇ ਆ ਸਾਰਾ ਅੱਡਾ, ਫੈਕਟਰੀ ਸਭ ਕੁਝ ਇੱਥੇ ਹੈਗਾ। ਦੇਖੋ ਆਹ ਪੂਰਾ ਊਠ ਸ਼ਿੰਗਾਰਿਆ ਹੋਇਆ ਇੱਥੇ। ਜਿਹੜੀਆਂ ਫੈਮਲੀਆਂ ਆਉਂਦੀਆਂ, ਬੱਚੇ ਆਉਂਦੇ, ਇਹਨਾਂ ਤੇ ਸਵਾਰੀ ਕਰਦੇ ਆ। ਸ਼ਰਾਬੀਆਂ ਵਾਸਤੇ ਤਾਂ ਪੂਰਾ ਸਵਰਗ ਆ ਇੱਥੇ। ਠੀਕ ਹੈ ਜੀ, ਬਹੁਤ ਲੋਕੀ ਲਾਈਕ ਕਰਦੇ ਹੈਗੇ ਨੇ, ਜਿਹੜੇ IT sector ਵਾਲੇ ਮੁੰਡੇ ਹੈਗੇ ਨੇ ਇੱਥੇ ਜਿਹੜੇ ਆਉਂਦੇ ਨੇ, ਜਦੋਂ ਉਹਨਾਂ ਦੇ ਟਾਰਗੇਟਸ ਪੂਰੇ ਹੁੰਦੇ ਨੇ ਜਾਂ ਨਿਊ ਜੁਆਇਨਿੰਗਾਂ ਹੁੰਦੀਆਂ ਨੇ ਜਾਂ ਜਦੋਂ ਫੇਅਰਵੈਲਸ ਹੁੰਦੀਆਂ ਨੇ, ਤਾਂ ਲੋਕੀ ਜ਼ਿਆਦਾ ਇੱਥੇ ਆਉਂਦੇ gurugram ਦੇ ਵਿੱਚ। ਤੇ ਕਿਉਂਕਿ ਪੂਰਾ ਮਾਹੌਲ ਉਸ ਤਰ੍ਹਾਂ ਦਾ ਬਣਾਇਆ ਹੋਇਆ, ਸੈਟਅਪ ਕੀਤਾ ਹੋਇਆ ਤੇ ਮਾਰਕੀਟ ਹੀ ਉਸ ਤਰ੍ਹਾਂ ਦੀ ਹੈਗੀ ਆ। ਆਹ ਦੇਖੋ, ਇੱਦਾਂ ਹੀ ਯਾਰ ਦੋਸਤ ਪੂਰੇ ਨਿਕਲਦੇ ਨੇ, ਇੰਜੋਏ ਕਰਦੇ ਆ, ਮੋਢਿਆਂ 'ਤੇ ਹੱਥ ਰੱਖਦੇ। ਹੁਣ ਮਾਲ ਚੱਲਦੇ ਆ, ਕਾਫੀ ਟਾਈਮ ਹੋ ਗਿਆ, 8:10 ਹੋ ਗਏ ਆ। ਫਿਰ ਇੱਥੇ ਮਾਲ ਵੀ ਲਗਭਗ 9, 9:30 ਵਜੇ ਬੰਦ ਹੀ ਹੋਣ ਲੱਗ ਪੈਂਦੇ ਆ, ਤੇ ਉੱਥੇ ਵੀ ਥੋੜ੍ਹਾ ਸਮਾਨ ਲੈਣਾ ਹੈਗਾ, ਉੱਥੇ ਚੱਲਦੇ ਆ ਹੁਣ। ਆ ਅੱਗੇ ਆ ਗਿਆ MG road ਦਾ ਮੈਟਰੋ ਸਟੇਸ਼ਨ, ਤੇ ਆਪਾਂ ਇਹਦੇ ਨਾਲ ਹੀ ਇੱਧਰਲੇ ਪਾਸੇ ਮਾਲ ਹੈਗਾ, ਉਹ ਹੈਗਾ MG metro metropolitan ਮਾਲ, ਤੇ ਉੱਥੇ ਜਾਣਾ ਹੈਗਾ ਆਪਾਂ। ਇਹ ਆ ਮਾਲ ਦੀ ਐਂਟਰੀ, MG metropolitan ਮਾਲ। ਇਸ ਮਾਲ ਦੇ ਵਿੱਚ PVR ਕਾਫੀ ਵਧੀਆ ਹੈਗਾ ਤੇ ਸਪੈਸ਼ਲ PVR ਦਾ ਬੋਰਡ ਵੀ ਲਾਇਆ ਹੋਇਆ ਇਹਨਾਂ ਨੇ। ਮਾਲਸ ਦੀ ਤਾਂ ਬੇਸਮੈਂਟ ਪਾਰਕਿੰਗ ਹੁੰਦੀ ਆ ਸਾਰਿਆਂ ਦੀ, ਤੇ ਇਹਨਾਂ ਦੀ ਬੇਸਮੈਂਟ ਪਾਰਕਿੰਗ ਆ। ਉਹਦਾ ਬੰਦਾ ਬਿਠਾਇਆ ਹੋਇਆ ਇੱਥੇ ਇਹਨਾਂ ਨੇ, ਨਾਲ ਹੀ ਆਟੋਮੈਟਿਕ ਮਸ਼ੀਨ ਜੀ ਲੱਗੀ ਹੁੰਦੀ ਅੱਜ ਕੱਲ੍ਹ ਪਰਚੀਆਂ ਦੇ ਵਿੱਚ ਟੋਕਨ ਲੈਣ ਵਾਸਤੇ। ਅਸੀਂ ਆਪ ਹੀ ਬਟਨ ਨੱਪ ਕੇ ਲੈ ਸਕਦੇ, ਇਹਨੇ ਦਿੱਤੀ ਆ ਹੁਣ। ਆਈ ਨਹੀਂ, ਲਓ ਜੀ ਆ ਗਈ, thank you.
ਭਾਜੀ, ਆ ਖੁੱਲਿਆ ਨਹੀਂ। ਮੈਂ ਕਿਹਾ उठा दो बूम।
उठा नहीं क्या?
नहीं, तुम्हारे सामने तो लगा।
हो सकता है।
ਲਓ ਜੀ, ਅੱਜ ਇੱਕ ਪਹਿਲੀ ਵਾਰੀ ਨਵੀਂ ਚੀਜ਼ ਮਿਲ ਗਈ ਕਿ ਆ ਜਿਹੜਾ ਬੂਮ ਆ ਨਾ, ਉੱਠਿਆ ਹੀ ਨਹੀਂ, ਪਰਚੀ ਮੈਨੂਅਲੀ ਚੱਕਣਾ ਪਿਆ ਉਹਨੂੰ। ਕੁਝ ਨਾ ਕੁਝ ਨਵਾਂ ਐਕਸਪੀਰੀਅੰਸ ਮਿਲ ਹੀ ਜਾਂਦਾ। ਹਾਂ, ਫਿਰ ਸੰਡੇ ਨੂੰ ਦੇਖੋ ਮਾਲ ਦੇ ਵਿੱਚ ਕਿੰਨੇ ਲੋਕੀ ਆਉਂਦੇ ਆ। ਆ ਪਹਿਲੇ ਲੈਵਲ ਦੀ ਪਾਰਕਿੰਗ ਭਰੀ ਹੋਈ ਆ, ਹੁਣ ਦੂਜੇ ਲੈਵਲ ਤੇ ਚੱਲੇ ਆ। ਦੇਖੋ, ਸਾਈਡ ਤੇ ਵੀ ਲੱਗੀਆਂ ਹੋਈਆਂ ਗੱਡੀਆਂ। ਠੀਕ ਹੈ ਜੀ, ਪਾਰਕਿੰਗ ਮਿਲਣੀ ਵੀ ਸੰਡੇ ਨੂੰ ਮੁਸ਼ਕਲ ਹੋ ਜਾਂਦੀ ਆ। ਰਾਤ ਨੂੰ ਵੀ 8:30 ਵਜੇ ਲੋਕੀ ਆਉਂਦੇ ਨੇ ਘੁੰਮਣ ਵਾਸਤੇ ਕਾਫੀ। ਠੀਕ ਹੈ ਜੀ, ਆਹ ਦੇਖੋ ਇੱਧਰ ਆ ਸਾਰੀਆਂ ਗੱਡੀਆਂ ਭਰੀਆਂ ਹੋਈਆਂ। ਇੱਧਰ ਹੈ ਪਾਰਕਿੰਗ? ਪਾਰਕਿੰਗ ਹੈ। ਹਾਂ, ਆ ਕਹਿੰਦਾ ਭਾਜੀ ਪਾਰਕਿੰਗ ਹੈ ਇੱਧਰ, ਗਾਰਡ ਜਿਹੜਾ ਹੈਗਾ। ਠੀਕ ਹੈ ਜੀ, ਆਹ ਹੈਗੀ ਪਾਰਕਿੰਗ ਇੱਥੇ, ਇੱਥੇ ਆਪਾਂ ਲਾ ਦੇਣੀ ਹੈ। ਆਹ ਹੈਗੀ ਪਾਰਕਿੰਗ, ਗੱਡੀ ਲਾ ਦਿੱਤੀ ਹੈ ਪਾਰਕਿੰਗ। ਇੱਕ ਛੋਟੀ ਜਿਹੀ ਵੀਡੀਓ ਬਣਾ ਲੈਣੀ ਚਾਹੀਦੀ ਆ, ਮੈਂ ਦੱਸਦਾ ਹੁੰਨਾ। ਇੱਕ ਤਾਂ ਪਿੱਲਰ ਨੰਬਰ ਦੀ ਫੋਟੋ ਲੈ ਲੈਣੀ ਚਾਹੀਦੀ ਆ ਤੇ ਦੂਜੀ ਗੱਡੀ ਦੀ ਪਾਰਕਿੰਗ ਦੇ ਵਿੱਚ ਵੀ ਬਣਾ ਲੈਣੀ ਚਾਹੀਦੀ ਆ, ਤਾਂ ਜੋ ਕੋਈ ਨੁਕਸਾਨ ਨਾ ਕਰ ਦੇਵੇ। ਮਾਲ ਦੇ ਵਿੱਚ ਆ ਗਏ ਆ, ਕਾਫੀ ਰੌਣਕਾਂ ਹੈਗੀਆਂ ਨੇ, ਮਾਹੌਲ ਵਧੀਆ। ਹੁਣ ਆਪਣੀ ਸ਼ਾਪਿੰਗ ਕਰਦੇ ਆ। ਠੀਕ ਹੈ, ਸ਼ਾਪਿੰਗ ਜਿਹੜੀ ਕਰਨ ਆਏ ਸੀ ਹੋ ਗਈ ਆ, ਹੁਣ ਥੋੜੀ ਪੇਟ ਪੂਜਾ ਕਰ ਲੈਂਦੇ ਆ। ਸ਼ਾਪਿੰਗ ਤਾਂ ਹੋ ਗਈ, ਭੁੱਖ ਲੱਗੀ ਸੀਗੀ। ਰਾਤ ਦੇ ਉੱਦਾਂ ਵੀ 9:30 ਹੋ ਗਏ ਨੇ ਤੇ 9:30 ਵਜੇ ਤਾਂ ਭੁੱਖ ਤਾਂ ਲੱਗ ਹੀ ਜਾਂਦੀ ਆ। ਇੱਥੇ ਮੈਂ ਲਾਈਟ ਹੀ ਖਾ ਕੇ ਜਾਵਾਂਗਾ। ਇੱਕ ਆਰਡਰ ਕੀਤਾ ਹੈਗਾ ਛੋਲੇ ਭਟੂਰੇ ਤੇ ਇੱਕ ਹੀ ਪੀਸ ਯਾਨੀ ਕਿ ਛੋਲੇ ਭਟੂਰੇ ਦਾ ਆਰਡਰ ਕੀਤਾ ਤੇ ਇੱਕ ਮੇਰਾ ਮੈਕਡੋਨਲਡ ਦਾ ਬਰਾਊਨੀ ਖਾਣ ਦਾ ਮਨ ਕਰ ਰਿਹਾ ਹੈਗਾ, ਉਹ ਖਾ ਕੇ ਜਾਵਾਂਗੇ। ਬਾਕੀ ਖਾਣਾ ਜਿਹੜਾ ਹੈਗਾ ਫਿਰ ਰੂਮ ਦੇ ਵਿੱਚ ਜਾ ਕੇ ਖਾਵਾਂਗੇ। ਆ ਪੰਜਾਬੀ ਗ੍ਰਿਲ ਦੇ ਵਿੱਚੋਂ ਕੀਤਾ ਹੈਗਾ ਛੋਲੇ ਭਟੂਰੇ ਆਰਡਰ। ਇਹਨਾਂ ਦੇ ਦੋ ਪੀਸ ਹੈਗੇ ਨੇ 159 ਦੇ ਤੇ ਇੱਕ ਪੀਸ ਹੈਗਾ 199 ਰੁਪਏ ਦਾ, ਯਾਨੀ ਕਿ 104 ਰੁਪਏ ਦਾ ਪੈਂਦਾ ਹੈਗਾ ਉਹ ਟੈਕਸ ਦੇ ਨਾਲ। ਓਕੇ, thank you. ਦੇਖਿਓ, ਨਾਟ ਬੈਡ ਸਾਈਜ਼ ਦੇ ਵਿੱਚ 104 ਰੁਪਏ ਦੇ ਵਿੱਚ ਮਿਲ ਰਿਹਾ ਹੈਗਾ, ਤਾਂ ਠੀਕ ਹੀ ਆ ਖਾਣ ਨੂੰ। ਦੇਖਦੇ ਆ ਕਿੱਦਾਂ ਲੱਗਦਾ। ਮੈਨੂੰ ਬੜਾ ਸਵਾਦ ਲੱਗਾ ਇਹ ਛੋਲੇ ਭਟੂਰੇ ਤੇ ਪੰਜਾਬੀ ਗ੍ਰਿਲ ਵਾਲਿਆਂ ਦੇ। ਮੈਂ ਪਹਿਲੀ ਵਾਰੀ ਖਾਧਾ, ਮੈਂ ਕਿਹਾ ਚਲੋ ਅੱਜ ਇਹੀ ਟੇਸਟ ਕਰਦੇ। ਮੈਨੂੰ ਜ਼ਿਆਦਾ ਭੁੱਖ ਨਹੀਂ, ਮੈਂ ਕਿਹਾ ਰੂਮ 'ਚ ਜਾ ਕੇ ਖਾਵਾਂਗੇ, ਖਾਣਾ ਤਾਂ ਬਣਿਆ ਹੋਇਆ। ਤੇ ਇੱਥੋਂ ਆਪਾਂ ਇੱਕ ਅੱਧਾ ਪੀਸ ਲਾਈਟ ਖਾਣਾ ਸੀਗਾ, ਇੱਕ ਭਟੂਰੇ ਦਾ ਪੀਸ ਲਿਆ ਹੈਗਾ ਤੇ ਮੈਨੂੰ ਬੜਾ ਟੇਸਟ ਲੱਗਾ। ਤੇ ਨਾਲੇ ਜਿਹੜੇ ਇਹਨਾਂ ਨੇ ਨਾਲ ਇਨਗਰੀਡੀਅੰਟਸ ਦਿੱਤੇ ਹੈਗੇ ਆ, ਜਿੱਦਾਂ ਮਿਰਚ ਹੋ ਗਈ, ਮੈਂ ਜ਼ਿਆਦਾ ਮਿਰਚ ਨਹੀਂ ਖਾਂਦਾ ਪਰ ਮੈਨੂੰ ਬੜੀ ਵਧੀਆ ਲੱਗੀ ਆਹ ਵਾਲੀ ਲੰਬੀ ਜਿਹੀ ਮਿਰਚ। ਤੇ ਇਹਦਾ ਟੇਸਟ ਵੀ ਯਾਨੀ ਕਿ ਬੜਾ ਵਧੀਆ ਹੈਗਾ। ਤੇ ਬਾਕੀ ਜਿਹੜੇ ਇਨਗਰੀਡੀਅੰਟਸ ਆ ਉਹ ਤੁਹਾਨੂੰ ਮੈਂ ਦਿਖਾਈ ਦਿੱਤੇ, ਉਹ ਵੀ ਕਾਫੀ ਵਧੀਆ ਹੈਗੇ ਆ। ਆ ਇੱਥੇ ਮੈਕਡੋਨਲਡ ਦਾ ਆਈਸਕ੍ਰੀਮ ਵਾਲਾ ਕਾਊਂਟਰ ਤੇ ਆਪਾਂ ਖਾਂਦੇ ਆ ਇੱਥੋਂ ਚਾਕਲੇਟ ਬਰਾਊਨੀ, ਇੱਕ ਰੈਗੂਲਰ ਚਾਕਲੇਟ ਬਰਾਊਨੀ।
73।
ओ नैपकिन पेपर दे दे, बाद में जरूरत पड़ेगी। एक और दे देना, दो पड़ जाते। ਲਓ ਜੀ, ਆ ਹੈਗੀ ਆ ਚਾਕਲੇਟ ਬਰਾਊਨੀ, ਜ਼ਬਰਦਸਤ। ਇਹ ਹੈਗੀ ਮੈਕਡੋਨਲਡ ਦੀ ਚਾਕਲੇਟ ਬਰਾਊਨੀ। ਆ ਨੈਪਕਿਨ ਪੇਪਰ ਤੁਹਾਨੂੰ ਪਤਾ ਲੱਗ ਹੀ ਗਿਆ ਉਹਨੇ ਕਿਉਂ ਲਿਆ ਸੀ। ਆ ਦੇਖੋ, ਪਿਘਲਣ ਲੱਗ ਪੈਂਦੀ ਆ। ਤੇ ਆਪਾਂ ਆ ਗਏ ਆ ਮਾਲ ਤੋਂ ਬਾਹਰ ਤੇ ਖਾ ਕੇ ਫਿਰ ਚੱਲਦੇ ਆ ਕਾਰ ਪਾਰਕਿੰਗ। ਪੂਰੇ 10 ਵੱਜ ਗਏ ਆ ਰਾਤ ਦੇ ਤੇ ਚਹਿਲਾਂ ਪਹਿਲਾਂ ਤਾਂ ਹੈਗੀਆਂ ਸੰਡੇ ਰਾਤ ਨੂੰ 10 ਵਜੇ ਵੀ, ਠੀਕ ਹੈ ਜੀ, ਕਿਉਂਕਿ ਸਵੇਰੇ ਲੋਕਾਂ ਨੇ ਡਿਊਟੀ ਜਾਣਾ ਹੁੰਦਾ, ਤਾਂ ਕਰਕੇ ਫਰਾਈਡੇ ਨੂੰ ਜ਼ਿਆਦਾ ਇੰਜੋਇਮੈਂਟ ਕਰਦੇ ਹੈਗੇ ਆ ਲੋਕੀ ਇੱਥੇ ਇਸ ਸ਼ਹਿਰ ਦੇ ਵਿੱਚ। ਪਰ ਆਪਣਾ ਸੈਚਰਡੇ ਵੀ ਓਕੇ ਓਕੇ ਹੁੰਦਾ ਰਸ਼, ਸੰਡੇ ਨੂੰ ਥੋੜਾ ਘੱਟ ਰਸ਼ ਹੁੰਦਾ, ਪਰ ਫਿਰ ਵੀ ਆਮ ਸ਼ਹਿਰਾਂ ਨਾਲੋਂ ਤੇ ਦੂਜੇ ਸ਼ਹਿਰ ਆ ਉਹਨਾਂ ਨਾਲੋਂ ਜ਼ਿਆਦਾ ਗਹਿਮਾ ਗਹਿਮੀ ਆ ਰਾਤ ਦੇ 10 ਵਜੇ ਵੀ। ਠੀਕ ਹੈ ਜੀ, ਇਹ ਇਦਾਂ ਹੀ ਚੱਲਦਾ ਰਹਿਣਾ ਹੈਗਾ ਪੂਰੀ ਰਾਤ ਤੇ ਦਿਨ, 24 ਘੰਟੇ ਇਦਾਂ ਹੀ ਆ। ਪਰ ਜਿਹੜੇ ਵਰਕਿੰਗ ਡੇ ਹੈਗੇ ਆ ਨਾਰਮਲੀ ਮੰਡੇ ਤੋਂ ਫਰਾਈਡੇ, ਉਦੋਂ ਜ਼ਿਆਦਾ ਰਸ਼ ਹੁੰਦਾ। ਫਰਾਈਡੇ ਤਾਂ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਕਿਉਂਕਿ 2 ਦਿਨ ਦਾ ਆਫ ਹੁੰਦਾ ਮੋਸਟਲੀ IT company ਵਾਲਿਆਂ ਨੂੰ। ਵਧੀਆ ਸ਼ਹਿਰ ਦੀ ਵਾਈਬ ਰਾਤ ਨੂੰ 10 ਵਜੇ ਵੀ। ਤੁਹਾਨੂੰ ਮੇਰੇ ਨਾਲ Gurugram ਰਾਤ ਨੂੰ ਘੁੰਮ ਕੇ ਬਹੁਤ ਮਜ਼ਾ ਆਇਆ ਹੋਣਾ। ਅੱਗੇ ਤੋਂ ਮੇਰੀਆਂ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤਦ ਤੱਕ ਲਈ ਬਾਏ ਬਾਏ।